ਹਾਂਜੀ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਹੋ ਗਿਆ ਆਪਣਾ ਵਲੌਗ ਸਟਾਰਟ। ਤੇ ਆ ਚਾਚੇ ਹੋਰੇ ਲੱਗੇ ਹੋਏ ਫੋਨ ਤੇ, ਘਰੇ ਗੱਲਾਂ ਕੀਤੀ ਜਾਂਦੇ ਆ। ਤੇ ਚਲੋ ਆਪਾਂ ਚੱਲਦੇ ਆ ਬਾਹਰ, ਬਾਹਰ ਦਾ ਦਿੰਦੇ ਅਪਡੇਟ। ਸਵੇਰ ਦਾ ਟਾਈਮ ਸੀ। ਤੇ ਚਲੋ ਚੱਲਦੇ ਆ,
ਤੈਨੂੰ ਦੱਸਾਂ ਤੇ ਕੱਲ ਕੱਪੜੇ ਲਾ।
ਦਿਖਾਉਂਦੇ ਆ ਤੁਹਾਨੂੰ ਵੀ ਆਪਾਂ ਕਿੱਥੇ ਆ, ਕੀ ਕਰੀ ਜਾਂਦੇ ਆ। ਫਿਰ ਆਪਣੀ ਹੈਂਡ ਤੇ ਇਹ ਫਿਰ ਚਾਚੇ ਲਈ ਮੈਂ ਥਾੜੂ ਲੱਗੀ ਵੀ ਆ ਸਾਈਡ ਤੇ ਬਾਈ। ਤੇ ਰਾਤ ਕੁਝ ਹੋ ਗਿਆ ਸੀ ਉੱਦਾਂ ਦਾ ਸੀਨ, ਤਾਂ ਕਰਕੇ ਆਪਾਂ ਰਾਤੀ ਸੁੱਤੇ ਨਹੀਂ ਸਾਰੀ ਰਾਤ। ਤੇ ਬਾਕੀ ਹੁਣ ਆਪਣਾ ਬਸ ਝੂਲਾ ਪੱਟਿਆ ਸੀ ਰਾਤ, ਉਹ ਲਾਉਣਾ ਸੀ, ਉਹ ਵੀ ਨਹੀਂ ਲਾਇਆ ਤੇ ਲਾਵਾਂਗੇ। ਇੱਧਰ ਬਈ ਚਾਚੇ ਨੇ ਝੂਲਾ ਘੈਂਟ ਲਾਤਾ ਸੀ, ਤੁਹਾਨੂੰ ਉਹ ਵੀ ਵਿਖਾਉਣੇ ਆ। ਆਹ ਵੇਖੋ ਬਈ, ਇਹਨਾਂ ਨੇ ਲਾਤੀ ਸੀ ਚੀਜ਼ ਵਧੀਆ। ਆਹ ਵੇਖੋ ਬਈ, ਆਪਣੇ ਨਹੀਂ ਲੱਗੀ ਹੋਈ, ਆਪਾਂ ਲਾਵਾਂਗੇ। ਤੇ ਬਾਕੀ ਚਲੋ ਮੈਂ ਬੈਕ ਕੈਮਰਾ ਕਰਕੇ ਦਿਖਾਉਣਾ ਥੋੜ੍ਹਾ ਬਹੁਤ। ਤੇ ਚਲੋ ਠੀਕ ਆ, ਓਕੇ। ਆਹ ਨਿੱਪਲੀਆਂ ਨਿਕਲੀਆਂ ਆਪਣੇ ਬੈਰਿੰਗ ਵਿੱਚੋਂ, ਬੈਰਿੰਗ ਟੁੱਟ ਗਿਆ ਸੀ। ਤੇ ਨਿੱਕੇ ਹੁੰਦੇ ਬਾਈ ਆਹ ਚੀਜ਼ ਦਾ ਬਹੁਤ ਚਾਅ ਹੁੰਦਾ ਸੀ। ਆਹ ਵੇਖੋ ਉਹ ਚੱਲੀ। ਤੇ ਤੁਹਾਨੂੰ ਪਤਾ ਹੀ ਨਿੱਕੇ ਹੁੰਦੇ ਆਹ ਚੀਜ਼ ਦਾ ਬਹੁਤ ਚਾਅ ਹੁੰਦਾ ਸੀ ਕਿ ਆਹ ਚੀਜ਼ ਸਾਡਾ ਡੈਡੀ ਲੈ ਕੇ ਆਵੇ ਤੇ ਆਹ ਚੀਜ਼ ਨਾਲ ਅਸੀਂ ਖੇਡਾਂਗੇ ਤੇ ਕੰਚ ਗੋਲੀ ਤੋੜਾਂਗੇ। ਜਿਹਨੂੰ ਜਿਹਨੂੰ ਇਹ ਚੀਜ਼ ਦਾ ਪਤਾ, ਇਹਨੂੰ ਕੀ ਕਹਿੰਦੇ ਸੀ, ਨਾਮ ਦੱਸਿਓ। ਤੇ ਬਾਕੀ ਇਹਨੂੰ ਕੋਲੀ ਕਹਿੰਦੇ ਸੀ ਅਸੀਂ, ਕੋਲਾ ਜਾਂ ਕੋਲੀ। ਤੇ ਆਹ ਵੇਖ ਲਓ ਬਾਈ ਖੜੀਆਂ ਮਸ਼ੀਨਾਂ ਫਿਰ। ਤੇ ਆਹ ਡੈਡੀ ਹੋਰੀ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਆ। ਤੇ ਸ਼ਾਇਦ ਅੱਜ ਮਸ਼ੀਨਾਂ ਤੋਰਾਂਗੇ ਅੱਗੇ ਪਿੱਛੇ, ਫਿਰ ਤੁਹਾਨੂੰ ਦਿਖਾਵਾਂਗੇ। ਆਹ ਵੇਖ ਲਓ ਬਾਈ ਫਿਰ ਕੋਲੀ। ਤੇ ਚਲੋ ਠੀਕ ਆ, ਬਾਕੀ ਸਾਰੇ ਆ ਲੈਣ ਦੋ, ਫਿਰ ਕਰਦੇ ਅੱਗੇ ਦੀ ਗੱਲਬਾਤ। ਬਾਈ ਆਹ ਬੰਦੇ ਆਈ ਜਾਂਦੇ ਹੁਣ ਤੋਰਾ ਫੇਰਾ ਕਰਕੇ। ਵੇਖ ਲਓ ਆ ਗਏ ਜੀ, ਆ ਗਏ, ਵੇਖ ਲਓ ਹੋ ਗਈ ਪਹਿਲਾਂ ਹੀ। ਤੇ ਇਹ ਬਾਈ ਤੋਰਾ ਫੇਰਾ ਕਰਕੇ ਕਿੰਨੀ ਕੁ ਦੂਰ ਗਏ ਸੀ ਇਹ ਨਾ, ਬੜੇ ਦੂਰ ਗਏ। ਘੰਟਾ ਹੋ ਗਿਆ ਆਪਾਂ ਨੂੰ ਵਲੌਗ ਸਟਾਰਟ ਕੀਤੇ ਤੇ ਹੁਣ ਵੇਖੀ ਜਾਂਦੇ ਆ। ਕਿਵੇਂ ਚੱਲਣਗੀਆਂ ਅੱਜ ਮਸ਼ੀਨਾਂ? ਨਹੀਂ ਚੱਲਦੀਆਂ ਬਿੰਦਰ, ਨਹੀਂ ਚੱਲਦੀਆਂ, ਨਹੀਂ ਚੱਲਦੀਆਂ ਅੱਜ ਵੀ।
10 ਦਿਨ ਚੱਲਦੀਆਂ।
ਠੀਕ ਹੈ, ਚਾਚੇ ਹੋਰੀ ਕਹਿੰਦੇ 10 ਦਿਨ ਨਹੀਂ ਚੱਲਦੀਆਂ। ਤੇ ਬਾਕੀ ਉਹ ਪਿੱਛੇ ਹੀ ਉਹਨਾਂ ਨਾਲ ਵੀ ਕਰਾਂਗੇ ਗੱਲਾਂ ਬਾਤਾਂ, ਨੇੜੇ ਆ ਲੈਣ ਦੋ। ਵੇਖ ਲਓ ਦੋ ਚਾਰ ਜਣੇ ਇਹ ਲੱਗੇ ਆਉਂਦੇ ਹੁਣ ਤੇ ਵਿਹਲੇ ਫਿਰਦੇ ਹੁਣ, ਇੱਥੇ ਕੰਮ ਤਾਂ ਹੈ ਨਹੀਂ ਕੋਈ, ਘੁੰਮਣਾ ਹੀ ਹੈ। ਕਿਵੇਂ ਸ਼ਕਵਿੰਦਰਾ, ਕਦੋਂ ਚੱਲੇਗੀ ਮਸ਼ੀਨ? ਹੈਂ, ਕਦੋਂ ਚੱਲੇਗੀ ਮਸ਼ੀਨ? ਆਹ ਵੇਖੋ ਬਰਾੜ ਸਾਹਿਬ ਕੇਸ ਵਾਲੇ।
5 ਰੋਜ਼।
ਠੀਕ ਠੀਕ ਹੈ ਬਈ, ਕਹਿੰਦੇ ਤੇ 5-7 ਦਿਨ ਕਹਿੰਦੇ ਲੱਗਣਗੇ ਚੱਲਣ ਤੇ।
ਕਾਂਗਰਾਂ ਨੂੰ 5-7 ਦਿਨ ਲੱਗਣਗੇ ਚੱਲਣ।
ਬਾਕੀ ਸੂਰਜ ਆ ਗਿਆ ਅੱਜ ਤਾਂ, ਕਿੱਥੇ ਰਹਿ ਗਿਆ? ਉਹ ਰਹਿ ਗਿਆ। ਸ਼ਾਇਦ ਅੱਜ ਧੁੱਪ ਨਿਕਲੇ ਤੇ ਫਿਰ ਚੱਲੇਗੀ ਮਸ਼ੀਨ ਆਪਣੀ। ਤੇ ਬਾਕੀ ਵੇਖਦੇ ਆ। ਹਾਂਜੀ, ਇਹ ਨਾ ਮੈਂ ਵਲੌਗ ਬਣਾਉਣਾ ਹੁੰਦਾ ਡੇਲੀ ਦਾ, ਜੇ ਅਪਡੇਟ ਦੇਣਾ ਨਾ ਆਪਾਂ ਕੀ ਕਰੀ ਜਾਂਦੇ ਆ।
ਅੱਛਾ।
ਮਿੱਤਰੋ, ਮੈਂ ਤੇ ਗੋਰਾ ਹੁਣ ਚੱਲੇ ਸੀ ਪਾਣੀ ਲੈਣ।
ਆਪਾਂ ਵੀ ਕਿਹਾ ਚੱਲੀਏ ਪਾਣੀ ਲੈ ਆਈਏ, ਨਾਲੇ ਅਪਡੇਟ ਦੇ ਦਈਏ। ਵੇਖ ਲਓ ਬਾਈ, ਆਹ ਵੇਖੋ ਬਾਈ, ਇੱਕ ਬਾਲਟੀ, ਇੱਕ ਕੈਨ ਆਪਣੇ ਕੋਲ। ਬਾਕੀ ਆਪਣੇ ਬੇਲੀ ਯਾਰ ਬੇਲੀ ਪਹੁੰਚੇ ਪਏ ਆ ਤੇ ਉਹ ਭਰੀ ਜਾਂਦੇ ਆ। ਇੱਕ ਦੋ ਉਹਨਾਂ ਚੱਲ ਕੇ ਦਿਖਾਉਣੇ ਆ ਕੀ ਭਰੀ ਜਾਂਦੇ ਆ। ਬਾਕੀ ਆਪਾਂ ਥੱਕੇ ਪਏ ਆ, ਮੋਟਰਸਾਈਕਲ ਧੱਕਾ ਲਾ ਕੇ ਸਟਾਰਟ ਕੀਤਾ ਹੈ, ਇੱਕ ਇੱਕ ਤੇ ਸਟਾਰਟ ਨਹੀਂ ਹੁੰਦਾ ਹੈ। ਵੇਖ ਲਓ ਬਾਈ, ਮੋਟਰਸਾਈਕਲ ਚਲਾਏ ਤਾਂ ਵਾਲ ਵੂਲ ਸੈੱਟ ਹੋ ਗਏ, ਹੁਣ ਫਿਰ ਖਰਾਬ ਹੋ ਜਾਣਗੇ। ਤੇ ਆਹ ਵੇਖੋ ਬਾਈ ਬਿਆਵਰਾ। ਚਲੋ ਬਾਈ, ਪਾਣੀ ਭਰਦੇ ਹੁਣ ਤੁਹਾਨੂੰ ਦਿਖਾਉਣੇ ਆ ਕਿੱਥੋਂ ਭਰਦੇ ਆ, ਕਿਵੇਂ ਭਰਦੇ ਆ। ਇਹ ਆ ਬਾਈ ਜਗ੍ਹਾ ਜਿੱਥੋਂ ਅਸੀਂ ਡੇਲੀ ਪਾਣੀ ਭਰਦੇ ਆ। ਤੇ ਮੇਰੇ ਕੋਲ ਸੁਖਵਿੰਦਰ ਨੇ ਤਾਂ ਭਰ ਲਿਆ ਦਾ ਇੱਕ ਕੈਨ, ਤੇ ਬਾਕੀ ਰਹਿ ਗਏ। ਭਰ ਲੈ ਗੋਰਿਆ ਆਪਣੇ ਵੀ ਜਲਦੀ ਜਲਦੀ। ਚਲੋ ਹੁਣ ਪਾਣੀ ਭਰ ਲਈਏ, ਫਿਰ ਤੁਹਾਨੂੰ ਰਸਤੇ 'ਚ ਜਾਂਦੇ ਦਿਖਾਉਣੇ ਆ। ਇੱਥੇ ਹੁਣ ਥੋੜ੍ਹਾ ਟਾਈਮ ਲੱਗੇਗਾ, ਟੂਟੀ ਵੀ ਅੱਡੀ ਕੁ ਬਾਈ ਟੂਟੀ ਆ। ਹਾਂਜੀ ਮਿੱਤਰੋ, ਤੇ ਆਪਾਂ ਪਾਣੀ ਭਰ ਲਿਆ ਸੀ ਤੇ ਆਪਣੇ ਨਾਲ ਦੇ ਚੱਲੇ ਗਏ ਪਹਿਲਾਂ, ਕਿਉਂਕਿ ਉਹ ਪਹਿਲਾਂ ਆਏ ਸੀ ਤੇ ਆਪਾਂ ਲੇਟ ਆਏ ਸਭ ਤੋਂ, ਤੇ ਆਪਣੀ ਤਾਂ ਕਰਕੇ ਲੇਟ ਵਾਰੀ ਆਈ ਹੈ। ਤੇ ਆਹ ਵੇਖੋ, ਰਹਿ ਗਿਆ ਆ ਪਿਆ ਕੈਨ। ਤੇ ਤਾਂ ਕਰਕੇ ਆਪਾਂ ਲੇਟ ਹੋ ਗਏ। ਤੇ ਚਲੋ ਕੋਈ ਚੱਕਰ ਨਹੀਂ, ਪਹੁੰਚ ਜਾਵਾਂਗੇ ਉਹਨਾਂ ਦੇ ਪਾਣੀ ਉਤਾਰਦਿਆਂ ਤੱਕ। ਤੇ ਬਾਕੀ ਬਾਈ ਵੇਖ ਲਓ, ਸ਼ੰਗੂਰਾਂ ਸ਼ੰਗਾਰਾਂ ਚੰਗੀਆਂ ਲੱਗੀਆਂ ਇੱਥੇ। ਤੇ ਥੋੜ੍ਹੀ ਬਹੁਤ ਨਦੀ ਵੀ ਇੱਥੇ ਹੈਗੀ ਆ। ਤੇ ਆਪਣਾ ਵਲੌਗ ਅਜੇ ਸਟਾਰਟ ਹੀ ਹੋਇਆ, ਬਾਕੀ ਵੇਖਦੇ ਰਹੋ ਤੁਸੀਂ, ਬੜਾ ਅੱਗੇ ਤੱਕ ਜਾਣਾ ਹੈ। ਤੇ ਪਿੱਛੇ ਮੁੰਡੇ ਹੈਗੇ, ਵੇਖਦੇ ਹੀ ਆਪਾਂ ਨੂੰ ਵੀ ਕੀ ਕਰੀ ਜਾਂਦੇ ਆ, ਉਹਨਾਂ ਨੂੰ ਪਤਾ ਨਹੀਂ ਆਪਾਂ ਕੀ ਕਰਦੇ ਪਏ ਆ। ਬਾਕੀ ਵਾਲ ਵੂਲ ਬਾਈ ਸਿਰਾ ਲੱਗੀ ਜਾਂਦੇ ਆ। ਗੋਰੇ, ਵਾਲ ਠੀਕ ਆ ਆਪਣੇ? ਸਿਰਾ। ਗੋਰਾ ਵੀ ਕਹਿੰਦਾ ਬਈ ਸਿਰਾ ਹੈ, ਤੇ ਗੋਰਾ ਆਉਂਦਾ ਨਹੀਂ ਪਿਆ। ਚਲੋ ਠੀਕ ਹੈ, ਤੁਹਾਨੂੰ ਮਿਲਦੇ ਆ ਅੱਗੇ।